ਜੀ ਪੰਜਾਬੀਓ, ਹੁਣ ਤੁਹਾਨੂੰ ਦੱਸਣ ਜਾਣਾ ਜਿਹੜਾ ਕਰਨਲ ਮਾਮਲਾ, ਜਿਹੜਾ ਕਿ ਹੋਇਆ ਹਾਈ ਕੋਰਟ ਪੰਜਾਬ ਹਰਿਆਣਾ ਦੇ ਵਿੱਚ, ਅੱਜ ਜਿਹੜਾ ਇਹ ਸਵਾਲ ਕੀਤੇ ਗਏ ਆ, ਤਾਂ ਇਹ ਪਹਿਲਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਸਾਰੀ ਵੀ ਉੱਥੇ ਜੱਜ ਨੇ ਅੱਜ ਕੀ ਕਿਹਾ ਗਿਆ, ਇਹਨਾਂ ਦੇ ਉੱਤੇ ਕੀ ਟਿੱਪਣੀ ਕੀਤੀ ਆ ਪੰਜਾਬ ਸਰਕਾਰ ਤੇ। ਇਹਦੇ ਵਿੱਚ ਝੂਠੇ ਪੈਂਦੇ ਨਜ਼ਰ ਆਏ ਆ, ਸਿੱਧਾ ਸਾਫ਼ ਆਪ ਖੁਦ ਹੀ ਫਸ ਗਏ, ਕਿਉਂਕਿ ਜਿਹੜਾ ਜੱਜ ਸਾਹਿਬ ਨੇ ਉਹਨਾਂ ਨੂੰ ਸਵਾਲ ਕੀਤਾ, ਜਿਹੜਾ ਕਰਨਲ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ, ਤਾਂ ਇਹ ਮਾਮਲਾ ਬਹੁਤ ਲੰਬਾ ਮਾਮਲਾ ਹੋ ਗਿਆ, ਕਿਉਂਕਿ ਇਹ ਤੇਰਾਂ ਤਰੀਕ ਦੀ ਘਟਨਾ ਸੀ। ਇਹਨਾਂ ਨੇ ਆਖਿਆ ਵੀ ਅਸੀਂ ਪਹਿਲੀ ਟਿੱਪਣੀ ਕੀ ਕੀਤੀ ਆ ਵੀ ਤੁਸੀਂ ਅਣਪਛਾਤੇ ਪੁਲਿਸ ਵਾਲੇ ਆ, ਪਰ ਤੁਸੀਂ ਪਛਾਣਿਆ ਕਿਵੇਂ? ਜੱਜ ਸਾਹਿਬ ਨੇ ਕਿਹਾ ਉਹਨਾਂ ਨੂੰ। ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾਉਣੇ ਆ, ਬਾਅਦ ਦੇ ਕਰਦੇ ਆ ਵਿੱਚ ਵਿਚਾਰ ਸਾਂਝੇ। ਪਹਿਲਾਂ ਇਹ ਦੇਖੋ, ਹੁਣ ਤੁਹਾਨੂੰ ਪੰਜਾਬ ਸਰਕਾਰ ਨੇ ਇੱਕ ਜਿਹੜਾ ਇੱਕ ਵਕੀਲ ਕੀਤਾ ਸੀ, ਉਹ ਵੀ ਉੱਥੇ ਝੂਠਾ ਪੈਂਦਾ ਨਜ਼ਰ ਆਇਆ, ਉਹਦੇ ਤੇ ਵੀ ਟਿੱਪਣੀਆਂ ਹੋਈਆਂ। ਪਹਿਲਾਂ ਇਹ ਵੀਡੀਓ ਦੇਖੋ, ਜੱਜ ਸਾਹਿਬ ਨੇ ਕੀ ਕਿਹਾ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ। ਦੇਖੋ, ਪਹਿਲਾਂ ਸੁਣੋ।
ਅੱਜ ਉਹ ਦਿਨ ਆ ਗਿਆ ਜਿਹਦੀ ਸਾਰਿਆਂ ਨੂੰ ਜਿਹੜੀ ਉਮੀਦ ਸੀ ਕਿ ਅੱਜ ਬੜਾ ਹੀ ਕੁਝ ਹੋਏਗਾ ਔਰ ਅਲਟੀਮੇਟਲੀ ਕੋਰਟ 'ਚ ਇੰਨਾ ਕੁਝ ਹੋਇਆ। ਰਾਏ ਸਾਹਿਬ ਹੈਗੇ ਸੀ। ਅਲਟੀਮੇਟਲੀ ਮੈਂ ਕਹਿਣਾ ਚਾਹਾਂਗਾ, ਪੰਜਾਬ ਸਰਕਾਰ ਨੇ ਆਪਣੇ ਸਰਕਾਰੀ ਵਕੀਲ ਨੂੰ ਕਿਸੇ ਨੂੰ ਅੱਗੇ ਨਹੀਂ ਕੀਤਾ। ਇੱਕ ਸਾਡੇ ਜਿਹੜੇ ਬੜੇ ਹੀ ਹੋਣਹਾਰ ਐਡਵੋਕੇਟ ਸਾਹਿਬ ਨੇ, ਜਿਹੜੇ ਪ੍ਰਾਈਵੇਟ ਪ੍ਰੈਕਟਿਸ 'ਚ ਹੈਗੇ ਰਾਏ ਸਾਹਿਬ, ਉਹਨਾਂ ਨੂੰ ਦਲੀਲ ਵਾਸਤੇ ਪੰਜਾਬ ਸਰਕਾਰ ਨੇ ਅੱਗੇ ਕੀਤਾ ਸੀ ਤੇ ਉਹਨਾਂ ਦੀ ਇੱਕ ਜਿਹੜੀ ਮੇਨ ਅਪੀਲ ਇਹੀ ਸੀ ਕਿ ਇਹ ਮੈਟਰ ਜਿਹੜਾ in the interest of uniforms, army ਤੇ ਪੁਲਿਸ ਦੀ ਯੂਨੀਫਾਰਮ ਦੇ ਹਿੱਤਾਂ ਨੂੰ ਧਿਆਨ ਰੱਖਦੇ ਹੋਏ ਇਹ ਮੈਟਰ ਜਿਹੜਾ ਪੰਜਾਬ ਪੁਲਿਸ ਕੋਲ ਹੀ ਰਹਿਣਾ ਚਾਹੀਦਾ, because ultimately that is going to be a big slap on the face of the Punjab Police. ਅਗਰ ਇਹ ਮੈਟਰ ਸੀਬੀਆਈ ਕੋਲ ਚੱਲ ਜਾਂਦਾ ਤਾਂ ਉਹਦਾ ਇੱਕ ਮਤਲਬ ਸਾਫ਼ ਮਤਲਬ ਹੁੰਦਾ ਹੈ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਹੈ ਇਨਕੰਪੀਟੈਂਟ ਹੈਗੀ ਆ, ਉਹ ਕੰਮ ਨਹੀਂ ਕਰ ਸਕਦੀ, ਉਹ ਬਾਇਸਡ ਹੈਗੀ ਆ ਔਰ ਉਹ ਜਿਹੜੇ ਆਪਣੇ ਚਹੇਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਔਰ ਬਿਲਕੁਲ ਅੱਜ ਇਹੀ ਡਾਇਰੈਕਸ਼ਨ 'ਚ ਸਾਰਾ ਮੈਟਰ ਗਿਆ। ਅ, ਜੱਜ ਸਾਹਿਬ ਨੇ ਬੜੀਆਂ ਤਿੱਖੀ ਅ, ਟਿੱਪਣੀਆਂ ਕੀਤੀਆਂ ਉਹਨਾਂ ਨੇ। ਜੱਜ ਸਾਹਿਬ ਨੇ ਬੜਾ ਮਜ਼ੇਦਾਰ ਜਿਹੜੇ ਕੁਐਸਚਨਸ ਪੁੱਛੇ, ਉਹਨਾਂ ਤੋਂ ਇਹੀ ਪੁੱਛਿਆ ਕਿ ਤੁਸੀਂ ਜਿਹੜੀ ਪਹਿਲੀ ਐਫ ਆਈ ਆਰ ਕੀਤੀ, ਪਹਿਲੀ ਐਫ ਆਈ ਆਰ ਜਿਹੜੀ ਤੁਸੀਂ ਕੀਤੀ ਪੰਦਰਾਂ ਮਾਰਚ ਨੂੰ, ਉਹਦੇ ਵਿੱਚ ਤੁਸੀਂ ਕਿਹਾ ਕਿ ਅਣਪਛਾਤੇ ਬੰਦੇ ਨੇ, ਤੇ ਤੁਸੀਂ ਪਛਾਣਿਆ ਕਦੋਂ ਉਹਨਾਂ ਨੂੰ? ਉਹ ਤਰੀਕ ਦੱਸੋ, ਉਹ ਟਾਈਮ ਦੱਸੋ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਫਿਰ ਹਾਂਜੀ ਹਾਂਜੀ।
ਪਹਿਲਾਂ ਵਿੱਚ ਇਹ ਵੀ ਗੱਲ ਕੀਤੀ ਗਈ ਨਾ ਕਿ ਸੀਸੀਟੀਵੀ ਫੁਟੇਜ ਵਿੱਚ ਪਛਾਣਨ ਨੂੰ ਚਿਹਰੇ ਸਮਾਂ ਲੱਗ ਗਿਆ, ਤਾਂ ਇਸ ਦਾ ਜਵਾਬ ਕੀ ਸੀ? ਕਿਉਂਕਿ ਇਹ ਤਾਂ ਜਵਾਬ ਦਿੱਤਾ ਸ- ਉਹਨਾਂ ਵੱਲੋਂ ਜਿਹੜੇ ਪੁਲਿਸ ਵਾਲਿਆਂ ਦੇ ਪੱਖੀ ਵਕੀਲ ਸੀ ਜਾਂ ਸਰਕਾਰ ਪੱਖੀ ਵਕੀਲ ਸੀ, ਉਹ ਕਹਿੰਦੇ ਕਿ ਤਾਂ ਡਿਲੇ ਹੋਇਆ, ਡੀਡੀਆਰ ਤਾਂ ਲਿਖ ਦਿੱਤੀ ਗਈ, ਹਸਪਤਾਲ ਵਿੱਚ ਜਾ ਕੇ ਆਈਓ ਨੇ ਬਿਆਨ ਵੀ ਦਰਜ ਕੀਤੇ, ਸਾਰੀਆਂ ਦਲੀਲਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ।
ਇਹੀ ਜੱਜ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੰਨਾ ਟਾਈਮ ਲਾਇਆ, ਕਦੋਂ ਤੁਸੀਂ ਪਹਿਲੀ ਵਾਰੀ ਆਇਡੈਂਟੀਫਾਈ ਕੀਤਾ ਕਿ ਜਿਹੜੇ ਅਣਪਛਾਤੇ ਬੰਦੇ ਆ? ਇੱਕ ਤਾਂ ਤੁਸੀਂ ਪੁਲਿਸ ਵਾਲਾ ਕੋ, ਐਫ ਆਈ ਆਰ ਕਰਵਾ ਲਈ। ਉਹ ਐਫ ਆਈ ਆਰ ਜਿਹੜੀ ਪਹਿਲੀ ਐਫ ਆਈ ਆਰ ਹੋਈ ਹੈ, ਜਿਹੜੀ ਪੈਂਹਠ ਨੰਬਰ ਹੈ, ਉਹਨੂੰ ਪ੍ਰੋਪਰ ਰੀਡ ਕੀਤਾ ਗਿਆ ਔਰ ਇੰਨਾ ਹਾਸਾ ਆਇਆ, ਮਤਲਬ ultimately that was a comedy. ਔਰ ਢਾਬਾ ਓਨਰ ਕੀ ਲਿਖ ਰਿਹਾ ਉਹਦੇ ਵਿੱਚ ਕਿ ਇੱਕ ਗੱਡੀ ਜਾਂਦੇ ਸਿਵਿਕ ਕਾਰ 'ਚ ਉਹ ਡਰਿੰਕ ਕਰ ਰਹੇ ਨੇ, ਦਾਰੂ ਪੀ ਰਹੇ ਨੇ, then ਇੱਕ ਕਾਰ ਆਂਦੀ ਹੈ, ਉਹਨਾਂ ਨਾਲ ਸਕਫਲ ਹੁੰਦੀ ਹੈ, ਲੜਾਈ ਝਗੜਾ ਹੁੰਦਾ ਤੇ ਦੋਨੋਂ ਉੱਥੋਂ ਭੱਜ ਜਾਂਦੇ ਨੇ। ਤੇ ਜੱਜ ਸਾਹਿਬ ਨੇ ਇਹੀ ਪੁੱਛਿਆ ਕਿ what is this all about? ਇਹ ਕੀ ਹੈਗਾ ਕਿ ਉਹ ਉੱਥੇ ਕੁੱਟਮਾਰ ਹੁੰਦੀ ਹੈ, ਉਹਨਾਂ ਨੂੰ ਸੱਟਾਂ ਲੱਗਦੀਆਂ ਤੇ ਭੱਜ ਜਾਂਦੇ ਨੇ? ਤੇ ਉਹ ਉਹਨਾਂ ਕੋਈ ਸਪਸ਼ਟੀਕਰਨ ਨਹੀਂ ਗਾ ਸੀ ਕਿਸੇ ਵੀ ਗੱਲ ਦਾ। ਤੇ ਜੱਜ ਸਾਹਿਬ ਨੇ ਇਹ ਵੀ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਇਹ ਦੱਸੋ ਕਿ ਜਿਹੜੀ ਤੁਸੀਂ ਸ- ਪਹਿਲੀ ਵਾਰ ਨਾਨਕ ਸਿੰਘ ਜੀ ਨੂੰ ਜਿਹੜੀ ਰਿਪੋਰਟ ਹੋਈ ਹੈ ਐਫ ਆਈ ਆਰ ਵਾਸਤੇ, ਉਹ ਟਾਈਮਿੰਗਸ ਕੀ ਸੀ? ਉੱਥੇ ਫਿਰ ਡਿਸਪਿਊਟ ਅਰਾਈਜ਼ ਹੋਇਆ, ਕਿਉਂਕਿ ਜਿਹੜਾ ਹਲਫਨਾਮਾ, ਜਿਹੜਾ ਐਫੀਡੇਵਿਟ ਡਾਕਟਰ ਨਾਨਕ ਸਿੰਘ ਵੱਲੋਂ ਫਾਈਲ ਹੋਇਆ, ਉਹ 'ਚ ਬਹੁਤ ਕੁਝ ਗਲਤੀਆਂ ਕੁਰੀਤੀਆਂ ਸੀ, ਜਿਹੜੀਆਂ ਗਲਤੀਆਂ ਦੂਜੇ ਵਕੀਲ ਸਾਹਿਬ ਆਲੂ ਆਹਲੂਵਾਲੀਆ ਸਰ ਨੇ ਫੜ ਲਈਆਂ ਤੇ ਉਹਨਾਂ ਨੇ ਕਿਹਾ ਕਿ ਮੈਂ ਅੱਜ ਦੇ ਅੱਜ ਹੀ ਐਫੀਡੇਵਿਟ ਫਾਈਲ ਕਰਾਂਗਾ। ਸਟੇਟ ਦੀ ਪੂਰੀ ਹੀ ਮਨਸ਼ਾ ਸੀ, ਪੂਰਾ ਜ਼ੋਰ ਸੀ ਕਿ ਇਹਨੂੰ
ਮਤਲਬ ਅੱਜ ਜਵਾਬੀ ਕਾਰਵਾਈ 'ਚ ਡਾਕਟਰ ਨਾਨਕ ਸਿੰਘ ਐਸਐਸਪੀ ਪਟਿਆਲਾ ਨੇ ਜਿਹੜਾ ਐਫੀਡੇਵਿਟ ਦਿੱਤਾ ਲਿਖਤੀ ਰੂਪ ਦੇ ਵਿੱਚ, ਉਹਦੇ ਵਿੱਚ ਤਸੱਲੀ ਬਖਸ਼ ਜਵਾਬ ਨਹੀਂ ਸੀ, ਜਿਹਦੇ ਕਰਕੇ ਅਦਾਲਤ ਸੰਤੁਸ਼ਟ ਹੋ ਪਾਉਂਦੀ।
ਜਿਹੜਾ ਜਵਾਬ ਨਾਨਕ ਸਿੰਘ ਵੱਲੋਂ ਐਫੀਡੇਵਿਟ ਫਾਈਲ ਹੋਇਆ, ਉਹਦੇ ਵਿੱਚ ਕੋਈ ਸੰਤੁਸ਼ਟ ਕਰਨ ਵਾਲਾ ਜਾਂ ਸੈਟੀਸਫੈਕਟਰੀ ਰਿਪਲਾਈ ਕੋਈ ਨਹੀਂ ਸੀ। ਉਹਦੇ ਵਿੱਚੋਂ ਜੱਜ ਸਾਹਿਬ ਨੇ ਕਿੰਨੀਆਂ ਸ਼ਾਰਟ ਕਮਿੰਗਸ ਕੱਢ ਦਿੱਤੀਆਂ, ਜਿਹੜੀ ਉਹਨਾਂ ਦੇ ਵਕੀਲ ਜਿਹੜੇ ਰਾਏ ਸਾਹਿਬ ਉਹਨਾਂ ਨੂੰ ਕੀਤਾ। ਉਹਨਾਂ ਨੇ ਬੜਾ ਵਧੀਆ ਆਰਗੂ ਕੀਤਾ, ਪਰ ਉਹਨਾਂ ਦੀ ਇੱਕੋ ਹੀ ਦਲੀਲ ਸੀ ਕਿ ਵੈਸਟਰਨ ਕਮਾਂਡ ਦੇ ਜਿਹੜੇ ਆਰਮੀ ਅਫਸਰ ਨੇ, ਉਹਨਾਂ ਨੇ ਡੀਜੀਪੀ ਸਾਹਿਬ ਦੇ ਨਾਲ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ in the interest of the uniforms, ਉਹਨਾਂ ਨੇ ਇਹ ਵੀ ਕਿਹਾ ਕਿ ਇਹ ਪਤਾ ਨਹੀਂ ਸੀ, if they had known that the Colonel Sahib was there, the scuffle wouldn't have happened. Scuffle ਨਹੀਂ ਹੋਣੀ ਸੀ, ਲੜਾਈ ਝਗੜਾ। ਤੇ ਜੱਜ ਸਾਹਿਬ ਨੇ ਕਿਹਾ, ਤੁਸੀਂ ਸਿਵਿਲੀਅਨ ਨਾਲ ਇਸ ਤਰ੍ਹਾਂ ਕਰੋਗੇ? ਅਗਰ ਓਕੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਰਨਲ ਸਾਹਿਬ ਹੈ, ਤੇ it means ਕੋਈ ਹੋਰ ਹੁੰਦਾ ਤਾਂ ਉਹਨੇ ਕੁੱਟਮਾਰ ਕਰਨਾ ਤੇ ਤੁਸੀਂ ਚਲੇ ਜਾਣਾ ਸੀ।
ਪਰ ਕਰਨਲ ਸਾਹਿਬ ਤਾਂ ਇਹ ਵੀ ਕਹਿ ਚੁੱਕੇ ਨੇ ਕਿ ਆਈਡੀ ਕਾਰਡ ਵੀ ਪ੍ਰੋਪਰ ਦਿਖਾਇਆ ਗਿਆ, ਮੋਬਾਈਲ ਫੋਨ ਵੀ ਦਿਖਾਇਆ ਗਿਆ ਤੇ ਉਹ ਦੋਨੇ ਚੀਜ਼ਾਂ ਖੋਹ ਲਈਆਂ ਗਈਆਂ। ਉਦੋਂ ਤਾਂ ਪਤਾ ਲੱਗ ਗਿਆ ਸੀ ਪੁਲਿਸ ਵਾਲਿਆਂ ਨੂੰ ਕਿ ਕਰਨਲ ਸਾਹਿਬ ਨੇ ਮੂਹਰੇ, ਚਾਹੇ ਆਮ ਬੰਦਾ ਹੁੰਦਾ, ਆਮ ਬੰਦੇ ਨਾਲ।
ਆ ਪੁਲਿਸ ਖੁਦ ਹੀ ਫਸਦੀ ਨਜ਼ਰ ਆਈ ਹੈ ਇਹਦੇ ਵਿੱਚ, ਕਿਉਂਕਿ ਜੱਜ ਸਾਹਿਬ ਨੇ ਉਹਨੂੰ ਜਿਹੜੇ ਸਵਾਲ ਪੁੱਛੇ ਆ, ਇਹਨਾਂ ਤੋਂ ਉਹ ਅੱਗੋਂ ਸਵਾਲ ਨਹੀਂ ਦਿੱਤੇ ਗਏ। ਤੇ ਇਹਦੇ ਵਿੱਚ ਜਿਹੜਾ ਹੁਣ ਇਸ ਪਰਿਵਾਰ ਨੂੰ, ਕਿਉਂਕਿ ਇਹ ਤੇਰਾਂ ਤਰੀਕ ਦੀ ਘਟਨਾ ਤੇ ਹਾਲੇ ਤੱਕ ਜਦੋਂ ਐਡਾ ਵੱਡਾ ਅਫਸਰ ਆ, ਉਦੋਂ ਉਸ ਨੂੰ ਨਹੀਂ ਇਨਸਾਫ ਮਿਲਿਆ, ਜਿਹੜਾ ਦੇਸ਼ ਦੀਆਂ ਰਖਵਾਲੀਆਂ ਕਰਦੇ ਆ, ਬਾਰਡਰਾਂ ਤੇ ਬੈਠੇ ਆਪਣੀਆਂ ਹਿੱਕਾਂ ਤੇ ਗੋਲੀਆਂ ਖਾਂਦੇ ਤੇ ਅਸੀਂ ਤਾਂ ਹੀ ਸੁਰੱਖਿਅਤ ਆ, ਚੈਨ ਦੀ ਨੀਂਦ ਸੌਂਦੇ ਆ। ਤਾਂ ਇਹ ਆਪਣੇ ਜਿਹੜਾ ਹੁਣ ਕਰਨਲ ਦੀ ਪਤਨੀ ਆ, ਆਪਣੇ ਪਰਿਵਾਰ ਵਾਸਤੇ ਇਨਸਾਫ ਮੰਗ ਰਹੇ ਆ, ਪਰ ਹੱਲੇ ਤੱਕ ਇੱਕ ਅਫਸਰ ਬੰਦੇ ਨੂੰ ਇਨਸਾਫ ਨਹੀਂ ਮਿਲਿਆ। ਆਮ ਨਾਰਮਲ ਬੰਦਾ ਕਿੱਥੋਂ? ਜੇ ਆਪਾਂ ਗੱਲ ਕਰੀਏ, ਜੇ ਕਿਸੇ ਨਾਲ ਘਟਨਾ ਵਾਪਰਦੀ ਆ, ਤਾਂ ਹੀ ਤਾਂ ਚਾਰੇ ਪਾਸੋਂ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਫਿਟਮੂਹੀ ਮਿਲ ਰਹੀ ਆ।
ਚੰਗੀ ਤਰ੍ਹਾਂ ਝਾੜ ਜਿਹੜੀ ਪਾਈ ਆ ਹਾਈ ਕੋਰਟ ਵਿੱਚ, ਚੰਗੀ ਤਰ੍ਹਾਂ ਇਹ ਪੁਲਿਸ ਵਾਲਿਆਂ ਵੱਲੋਂ ਪਈ ਹੈ ਜਿਹੜੀ ਝਾੜ, ਕਿਉਂਕਿ ਪਰਿਵਾਰ ਦਾ ਕਹਿਣਾ ਇਹ ਸੀ ਵੀ ਇਹਨਾਂ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ, ਪਰ ਲੇਕਿਨ ਨਹੀਂ ਹੋਈ। ਹਲੇ ਤੱਕ ਵੀ ਮਾਮਲਾ ਬਹੁਤ ਠੰਡਾ ਏ। ਤੇ ਜਿਹੜੇ ਸਾਡੇ ਨੌਜਵਾਨ ਕੋਈ ਰਿਟਾਇਰਮੈਂਟ ਆ, ਕੋਈ ਡਿਊਟੀ ਤੇ ਆ, ਜਿਹੜੇ ਪਹਿਲਾਂ ਆਪਣੀਆਂ ਡਿਊਟੀਆਂ ਭੁਗਤਾ ਚੁੱਕੇ ਆ ਨਾ, ਪਹਿਲਾਂ ਰਹਿ ਕੇ ਆਏ ਇੰਨੇ ਇੰਨੇ ਸਾਲ, ਉਹਨਾਂ ਦਾ ਹੁਣ ਖੂਨ ਇਹ ਖੌਲਦਾ ਵੀ ਇੱਕ ਕਰਨਲ ਨਾਲ ਐਡੀ ਵੱਡੀ ਘਟਨਾ ਵਾਪਰੀ ਆ, ਹਾਲੇ ਤੱਕ ਇਹਨਾਂ ਨੇ ਮੋੜ ਕਿਉਂ ਨਹੀਂ ਦਿੱਤਾ। ਵਿੱਚ ਸਾਡੇ ਆਰਮੀ ਦੇ ਨੌਜਵਾਨ ਇੰਟਰਵਿਊਆਂ ਦੇ ਵਿੱਚ ਬਹੁਤ ਇੰਟਰਵਿਊਆਂ ਵੀ ਆ ਗਈਆਂ, ਵੀਡੀਓ ਵੀ ਆ ਗਈਆਂ, ਜੋ ਕਹਿ ਰਹੇ ਆ ਵੀ ਸਾਨੂੰ ਇੱਕ ਵਾਰ ਹੈੱਡ ਕੁਆਟਰ ਦੇ ਵਿੱਚ ਫੋਨ ਕਿਉਂ ਨਹੀਂ ਗਿਆ, ਸਾਨੂੰ ਇੱਕ ਵਾਰ ਹੈੱਡ ਕੁਆਟਰ ਦੇ ਵਿੱਚ ਤੁਸੀਂ ਫੋਨ ਕਰਨਾ ਸੀ ਕਰਨਲ ਸਾਹਿਬ, ਤਾਂ ਫੇਰ ਦੇਖਦੇ ਬਾਰਾਂ ਦੇ ਬਾਰਾਂ ਕਿਵੇਂ ਉੱਡਦੇ ਆ। ਕਿਉਂਕਿ ਅਸੀਂ ਇਹ ਪੁਲਿਸ ਦੇ ਵਿੱਚ ਆਤੰਕੀ ਹਮਲਾ ਹੋ ਗਿਆ, ਅਸੀਂ ਤਾਂ ਇਹੀ ਕਹਿਣਾ ਵੀ ਪੁਲਿਸ ਦੀ ਵਰਦੀ 'ਚ ਆਤੰਕੀ ਹਮਲਾ ਹੋ ਗਿਆ ਤੇ ਅਸੀਂ ਚੱਕਤੇ। ਇਹ ਆਰਮੀ ਦਾ ਕਹਿਣਾ, ਇਹ ਮੇਰਾ ਕਹਿਣਾ ਨਹੀਂ, ਕਿਉਂਕਿ ਤਰ੍ਹਾਂ ਤਰ੍ਹਾਂ ਹਰ ਪਾਸੇ ਵੀਡੀਓ ਬਹੁਤ ਵਾਇਰਲ ਹੋਈਆਂ, ਹਾਈਲਾਈਟ ਮੁੱਦਾ ਬਣ ਚੁੱਕਿਆ ਇਹ ਖਬਰ। ਚਲੋ ਜੀ, ਖਾਸ ਕਰਕੇ ਜੋ ਕਰਨਲ ਦੇ ਪਰਿਵਾਰ ਨੂੰ ਜਿਹੜਾ ਕਿ ਹੁਣ ਸਮਾਂ ਅੱਗੇ ਵਧਾ ਦਿੱਤਾ ਗਿਆ ਤਿੰਨ ਤਰੀਕ ਦਾ, ਇਹਦੇ ਵਿੱਚ ਦੇਖਣਾ ਇਹ ਬਣਦਾ ਵੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਮਿਲੂਗਾ ਜਾਂ ਨਹੀਂ ਮਿਲੂਗਾ। ਚਲੋ ਜੀ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਜਿੱਥੇ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।